ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Stylish andaaz ਦੇ ਵਿੱਚ। ਅੱਜ ਆਪਾਂ ਲੈ ਕੇ ਆਏ ਹਾਂ ਮਸ਼ੀਨ ਵਰਕ ਦੇ ਵਿੱਚ ਬਹੁਤ ਸੋਹਣੇ ਸੂਟ। ਜੋ ਆਪਣੇ ਕੋਲੇ ਫਸਟ ਸੂਟ ਹੈਗਾ, ਇਹ ਚਨੌਨ ਦੇ ਉੱਪਰ ਰੈਡੀ ਹੋਇਆ। ਇਸ ਸਟੱਫ ਦੇ ਵਿੱਚ ਹਲਕੀ ਜਿਹੀ ਸ਼ਾਈਨਿੰਗ ਹੈ, ਜਿਵੇਂ ਚਨੌਨ ਦੇ ਦੁਪੱਟਿਆਂ ਦੇ ਵਿੱਚ ਹੁੰਦੀ ਹੈ। ਇਹ ਆਪਾਂ ਨੇ ਜਿਹੜਾ ਹੈਗਾ ਬਾਦਲਾ ਲਗਾ ਕੇ ਉਸ ਤੋਂ ਬਾਅਦ ਹੈਗਾ ਮਸ਼ੀਨ ਵਰਕ ਕੀਤਾ ਹੋਇਆ ਹੈਗਾ। ਇਹ ਸਾਰਾ ਸਿੰਗਲ ਟਾਂਕੇ ਦੇ ਵਿੱਚ ਸ਼ੇਡਿੰਗ ਹੋਈ ਹੋਈ ਹੈ। ਇਸ ਤਰ੍ਹਾਂ ਲੱਗਦਾ ਜਿਵੇਂ ਪੈਚ ਲੱਗਿਆ ਹੁੰਦਾ। ਇਸ ਤਰ੍ਹਾਂ ਸ਼ਰਟ ਦੇ ਉੱਪਰ ਆ ਜਾਊਗਾ। ਇਹ ਬਹੁਤ ਸੋਹਣੇ ਕਲਰ ਕੰਬੀਨੇਸ਼ਨ ਪਾਈ ਹੋਈ ਹੈ, ਬਿਲਕੁਲ ਐਦਾਂ ਲੱਗ ਰਿਹਾ ਜਿਵੇਂ ਆਪਾਂ ਨੇ ਪੈਚ ਲਗਾ ਕੇ ਕੀਤਾ ਹੁੰਦਾ। ਇਹ ਅਗਰ ਤੁਸੀਂ ਦੁਪੱਟੇ ਦੇ ਉੱਪਰ ਫਲਾਵਰਸ ਪਵਾਉਣੇ ਆ, ਦੁਪੱਟੇ ਦੇ ਉੱਪਰ ਵੀ ਤੁਸੀਂ ਐਡ ਕਰਵਾ ਸਕਦੇ ਹੋਗੇ ਫਲਾਵਰਸ ਜਿਹੜੇ। ਇਹ ਚਨੌਨ ਸਟੱਫ ਹੋਏਗਾ। ਪਿਸਤਾ ਗ੍ਰੀਨ ਕਲਰ ਹੈ ਇਹਦਾ ਸੂਟ ਦਾ। ਇਹਦੇ ਉੱਪਰ ਜਿਹੜਾ ਰੈੱਡ ਔਰ ਰਸਟ ਦੀ ਸ਼ੇਡਿੰਗ ਹੋਈ ਹੋਈ ਆ, ਉਹ ਕੰਬੀਨੇਸ਼ਨ ਵੀ ਬਹੁਤ ਸੋਹਣਾ ਬਣਿਆ ਹੋਇਆ। ਜਿਹੜਾ ਆਪਣੇ ਕੋਲੇ ਸੈਕਿੰਡ ਸੂਟ ਹੈ, ਇਹ ਵਾਲਾ ਆ ਜਾਊਗਾ, ਸੌਰੀ, ਇਹ ਆਪਣੇ ਕੋਲੇ ਬਾਜੂ ਆ ਜਾਊਗੀ ਇਸ ਤਰ੍ਹਾਂ ਦੇ ਨਾਲ। ਇਹ ਹੈ ਜੋ ਸ਼ਰਟ ਦੇ ਉੱਪਰ ਆ ਜਾਊਗਾ। ਜਿਹੜਾ ਆਪਣੇ ਕੋਲੇ ਸੈਕਿੰਡ ਸੂਟ ਹੈ, ਇਹ ਵੀ ਕਾਟਨ ਦੇ ਵਿੱਚ ਹੈ, ਜਿਸ ਤਰ੍ਹਾਂ ਰੂਬੀ ਕਾਟਨ ਹੁੰਦੀ ਆ, ਬਿਲਕੁਲ ਸੌਫਟ ਵਾਲੀ ਕਾਟਨ ਹੈ ਇਹ, ਕੋਈ ਲਾਈਨਿੰਗ ਦੀ ਜ਼ਰੂਰਤ ਨਹੀਂ। ਇਹ ਸਟੱਫ ਵੀ ਬਹੁਤ ਸੋਹਣਾ, ਪ੍ਰੈਸ ਕਰਨ ਦੇ ਵਿੱਚ ਬਿਲਕੁਲ ਇਉਂ ਮੁਲਾਇਮ। ਇਹ ਵਾਲਾ ਆ ਜਾਏਗਾ ਇਸ ਤਰ੍ਹਾਂ ਦੇ ਨਾਲ, ਇਹ ਘੇਰੇ ਦੇ ਉੱਪਰ ਆ ਜਾਊਗਾ। ਇਹ ਵਾਲੀਆਂ ਹੈ ਜੋ ਸਲੀਵਸ ਆ ਜਾਣਗੀਆਂ ਇਸ ਤਰ੍ਹਾਂ ਦੇ ਨਾਲ। ਤੁਸੀਂ ਸਕਰੀਨਸ਼ਾਟ ਭੇਜ ਕੇ ਜਿਹੜਾ ਹੈਗਾ ਸੂਟ ਦਾ ਪ੍ਰਾਈਸ ਪੁੱਛ ਸਕਦੇ ਹੋਗੇ। ਕਲਰ ਵਗੈਰਾ ਚੇਂਜ ਹੋ ਜਾਂਦੇ, ਅਗਰ ਤੁਸੀਂ ਹੋਰ ਕਲਰ ਦੇ ਉੱਪਰ ਕਰਵਾਉਣਾ ਉਹ ਵੀ ਹੋ ਜਾਏਗਾ ਇਸ ਤਰ੍ਹਾਂ ਦੇ ਨਾਲ। ਇਹ ਵੀ ਬਹੁਤ ਸੋਹਣਾ ਜਿਹੜਾ ਸੂਟ ਰੈਡੀ ਹੋਇਆ। ਜਿਹੜੀ ਇਹਦੇ ਵਿੱਚ ਸ਼ੇਡਿੰਗ ਹੈ ਪ੍ਰੋਪਰ ਤੁਸੀਂ ਚੈੱਕ ਕਰ ਸਕਦੇ ਹੋ, ਫਿਨਿਸ਼ਿੰਗ ਵਗੈਰਾ ਤੁਹਾਨੂੰ ਪ੍ਰੋਪਰ ਮਿਲੂਗੀ। ਇਹਦੇ ਨਾਲ ਜਿਹੜਾ ਦੁਪੱਟਾ ਹੈਗਾ ਬਿਲਕੁਲ ਸੌਫਟ ਦੁਪੱਟਾ ਆਏਗਾ ਇਸ ਤਰ੍ਹਾਂ ਦੇ ਨਾਲ, ਟਾਈ ਡਾਈ ਕੀਤਾ ਹੋਇਆ ਦੁਪੱਟਾ। ਇਹਨਾਂ ਦੀ ਪ੍ਰੈਸਿੰਗ ਵਗੈਰਾ ਹਜੇ ਰਹਿੰਦੀ ਹੈ, ਮੈਂ ਇੱਦਾਂ ਹੀ ਵੀਡੀਓ ਬਣਾਈ ਹੋਈ ਹੈ ਇਹਨਾਂ ਦੀ।
Please ਅਗਰ ਤੁਸੀਂ ਸੂਟ ਰੈਡੀ ਕਰਵਾਉਂਦੇ ਆ ਤਾਂ ਮਸ਼ੀਨ ਦਾ ਜੋ ਟਾਈਮਿੰਗ ਚੱਲ ਰਹੀ ਹੈ 20 ਦਿਨ ਔਰ ਹੈਂਡ ਵਰਕ ਹੈਗਾ ਜਿਹੜਾ 1 ਮੰਥ ਦੇ ਵਿੱਚ ਤੁਹਾਡੇ ਸੂਟ ਰੈਡੀ ਹੋਣਗੇ। ਅਗਰ ਤੁਸੀਂ ਸੂਟ ਬਣਵਾਉਣੇ ਆ ਤਾਂ ਹੁਣੇ ਜਿਹੜੀ ਤੁਸੀਂ ਬੁਕਿੰਗ ਹੈ ਜਿਹੜੀ ਸੂਟ ਦੀ, ਉਹ ਕਰਵਾ ਸਕਦੇ ਹੋਗੇ। ਅੱਗੇ ਸੀਜ਼ਨ ਆ ਰਿਹਾ ਤਾਂ ਜਿਹੜੇ ਆਰਡਰ ਹੈਗੇ ਹੈਂਡ ਵਰਕ ਦੇ ਬਹੁਤ ਜ਼ਿਆਦਾ ਆ ਰਹੇ ਹੈਗੇ, ਫਿਰ ਤੁਹਾਡੇ ਸੂਟ ਹੈ ਜਿਹੜੇ ਉਹ ਟਾਈਮ ਤੇ ਰੈਡੀ ਨਹੀਂ ਹੋਣਗੇ। ਅਗਰ ਤੁਸੀਂ ਪਹਿਲਾਂ ਆਰਡਰ ਕਰਦੇ ਹੋ, ਆਰਾਮ ਨਾਲ ਜਿਹੜੇ ਸੂਟ ਆ ਉਹ ਰੈਡੀ ਹੋ ਜਾਂਦੇ ਹੈਗੇ। ਪਲੀਜ਼ ਅਗਰ ਤੁਸੀਂ ਮੇਰੇ ਚੈਨਲ ਤੇ ਫਸਟ ਟਾਈਮ ਆਏ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਣਾ, ਵੀਡੀਓ ਵੀ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਲਾਈਕ ਵੀ ਕਰਕੇ ਜਾਣਾ ਤੇ ਪਲੀਜ਼ ਕਮੈਂਟ ਕਰਕੇ ਵੀ ਜ਼ਰੂਰ ਦੱਸਿਆ ਕਰੋ ਮੇਰੇ ਸੂਟ ਤੁਹਾਨੂੰ ਕਿਵੇਂ ਲੱਗਦੇ ਆ। ਅਗਰ ਤੁਸੀਂ ਸੂਟਸ ਦਾ ਪ੍ਰਾਈਸ ਪੁੱਛਣਾ ਹੈ, ਸਕਰੀਨਸ਼ੋਟ ਭੇਜ ਕੇ ਮੈਨੂੰ WhatsApp ਤੇ ਮੈਸੇਜ ਕਰ ਸਕਦੇ ਹੋਗੇ, ਤਾਂ ਮੈਂ ਤੁਹਾਨੂੰ ਪ੍ਰਾਈਸ ਦੱਸ ਦੂੰਗੀ। ਮਿਲਦੇ ਹਾਂ ਹੋਰ ਨਵੇਂ ਸੂਟਸ ਦੇ ਨਾਲ। Thank you ਜੀ।